ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਚੌਦਾਂ ਜੂਨ ਦੋ ਹਜ਼ਾਰ ਪੱਚੀ ਹੈਗਾ। ਪੰਦਰਾਂ, ਸੋਲਾਂ, ਸਤਾਰਾਂ ਤਰੀਕ ਦੇ ਮੌਸਮ ਬਾਰੇ ਗੱਲਬਾਤ ਕਰਾਂਗੇ। ਅੱਜ ਚੌਦਾਂ ਜੂਨ ਹੈਗੀ ਆ, ਕਿਉਂਕਿ ਅੱਜ ਦਾ ਮੌਸਮ ਹੈ ਜਿਹੜਾ ਪਹਿਲਾਂ ਵਾਲੇ ਤਿੰਨ ਚਾਰ ਦਿਨਾਂ ਦੇ ਨਾਲੋਂ ਕਾਫੀ ਚੇਂਜ ਹੋ ਚੁੱਕਿਆ। ਪੰਦਰਾਂ, ਸੋਲਾਂ, ਸਤਾਰਾਂ ਤਰੀਕ ਦੇ ਮੌਸਮ ਬਾਰੇ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਪਹਿਲਾਂ ਅੱਜ ਜਿਹੜਾ ਦਿਨ ਸੀਗਾ ਹੁੰਮਸ ਭਰਿਆ ਤਾਂ ਸੀਗਾ, ਪਰ ਲੋ ਦਾ ਕਾਫੀ ਦੌਰ ਜਿਹੜਾ ਘੱਟ ਚੁੱਕਿਆ, ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਲੋ ਬਹੁਤ ਘੱਟ ਜਿਹੜੀ ਮਿਲੂਗੀ, ਕਿਉਂਕਿ ਪਿਛਲਾ ਹਫਤਾ ਜਿਹੜਾ ਰਿਹਾ ਹੈਗਾ ਕਾਫੀ ਤਪਸ਼ ਵਾਲਾ ਹਫਤਾ ਰਿਹਾ ਹੈਗਾ। ਕਿਸਾਨ ਭਰਾਵਾਂ ਨੇ ਝੋਨਾ ਲਾਉਣਾ ਵੀ ਕਿਤੇ ਨਾ ਕਿਤੇ ਰੋਕ ਦਿੱਤਾ ਸੀਗਾ। ਇੱਕ ਹੁਣ ਜਿਹੜਾ ਪੱਛਮੀ ਸਿਸਟਮ ਆ ਰਿਹਾ ਜ਼ਮੀਨ ਲੈਵਲ 'ਤੇ, ਜੋ ਮਾਨਸੂਨ ਪਾਉਣਾ ਮਾਨਸੂਨ 'ਚੋਂ ਨਿਕਲੀਆਂ ਜਿਹੜੀਆਂ ਬੰਗਾਲ ਦੀ ਖਾੜੀ ਵਿੱਚ ਆਉਣ ਵਾਲੀਆਂ ਨਮੀ ਦੀਆਂ ਹਵਾਵਾਂ ਹੈਗੀਆਂ ਨੇ, ਉਹਨਾਂ ਨੇ ਪੰਜਾਬ, ਹਰਿਆਣਾ ਅਤੇ ਉਤਰੀ ਰਾਜਸਥਾਨ ਦੇ ਵੱਲ ਰੁੱਖ ਕਰ ਦਿੱਤਾ ਹੈ। ਅੱਜ ਚੌਦਾਂ ਜੂਨ ਹੈਗੀ ਆ, ਅੱਜ ਰਾਤ ਨੂੰ ਵੀ ਕੁਛ ਕੁ ਏਰੀਏ ਦੇ ਵਿੱਚ ਜਿਹੜੀ ਤੇਜ਼ ਹਵਾ ਜਾਂ ਬਾਰਿਸ਼ ਹੋਣ ਦੀ ਵੀ ਸੰਭਾਵਨਾ ਦੱਸੀ ਗਈ ਹੈਗੀ ਆ। ਆਉਣ ਵਾਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਤਾਂ ਪੰਜਾਬ, ਹਰਿਆਣਾ, ਰਾਜਸਥਾਨ, ਉਤਰੀ ਰਾਜਸਥਾਨ ਅਤੇ ਕੁਛ ਕੁ ਦਿੱਲੀ ਦੇ ਇਲਾਕਿਆਂ ਦੇ ਵਿੱਚ ਵੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਦੱਸੀ ਗਈ ਹੈਗੀ ਆ, ਕਿਉਂਕਿ ਪੰਦਰਾਂ, ਸੋਲਾਂ ਅਤੇ ਸਤਾਰਾਂ ਤਰੀਕ ਨੂੰ ਤਾਂ ਕੁਛ ਕੁ ਏਰੀਏ ਦੇ ਵਿੱਚ ਕਾਫੀ ਤੇਜ਼ ਹਵਾ ਅਤੇ ਮੀਂਹ ਦੀ ਝੱਟ ਜਿਹੜੀ ਲੱਗ ਸਕਦੀ ਹੈਗੀ ਆ। ਗਰਮੀ ਤੋਂ ਜਿਹੜੇ ਮਤਲਬ ਕਾਮਿਆਂ ਨੂੰ ਜਾਂ ਹੁਣ ਜਿਵੇਂ ਝੋਨਾ ਲੱਗ ਰਿਹਾ ਹੈਗਾ ਨਾ, ਜ਼ਿਮੀਂਦਾਰ ਵੀ ਖੇਤਾਂ ਦੇ ਵਿੱਚ ਕੰਮ ਕਰਦੇ ਆ ਅਤੇ ਲੇਬਰ ਵੀ ਖੇਤਾਂ ਦੇ ਵਿੱਚ ਕੰਮ ਕਰਦੀ ਹੈ। ਅੱਜ ਤੋਂ ਜਿਹੜਾ ਪਹਿਲਾਂ ਹਫ਼ਤਾ ਪਹਿਲਾਂ ਵਾਲਾ ਮੌਸਮ ਸੀਗਾ, ਉਹ ਹਰ ਇੱਕ ਦੇ ਲਈ ਪਰੇਸ਼ਾਨੀ ਵਾਲਾ ਸੀਗਾ, ਚਾਹੇ ਕੋਈ ਸਫ਼ਰ ਕਰਦਾ ਸੀਗਾ, ਚਾਹੇ ਕੋਈ ਬੱਸ 'ਤੇ ਸਫ਼ਰ ਕਰਦਾ ਸੀ, ਚਾਹੇ ਕੋਈ ਮੋਟਰਸਾਈਕਲ 'ਤੇ ਸਫ਼ਰ ਕਰਦਾ ਸੀਗਾ, ਉਹਨੂੰ ਕੰਮ ਕਰਨਾ ਬੜਾ ਮੁਸ਼ਕਲ ਸੀਗਾ। ਹੁਣ ਜਿਹੜੀਆਂ ਇੱਕ ਪੱਛਮੀ ਸਿਸਟਮ ਜੋ ਮਾਨਸੂਨ ਪਾਉਣ 'ਚ ਨਿਕਲੀਆਂ ਬੰਗਾਲ ਆਉਣ ਵਾਲੀਆਂ ਬੰਗਾਲ ਦੀ ਖਾੜੀ ਵਿੱਚ ਨਮੀ ਦੀਆਂ ਹਵਾਵਾਂ ਨੇ, ਉਹ ਪੰਜਾਬ ਦੇ ਵੱਲ ਉਹਨਾਂ ਨੇ ਰੁੱਖ ਕਰ ਦਿੱਤਾ ਹੈਗਾ। ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਉਤਰੀ ਰਾਜਸਥਾਨ ਦੇ ਕੁਛ ਕੁ ਜ਼ਿਲ੍ਹਿਆਂ ਦੇ ਵਿੱਚ ਕਾਫੀ ਤੇਜ਼ ਝੱਟ ਜਿਹੜੀ ਲੱਗ ਸਕਦੀ ਹੈਗੀ ਆ। ਆਉਣ ਵਾਲੇ ਹਫ਼ਤਾ ਦਸ ਦਿਨ ਆਪਾਂ ਨੂੰ ਜਿਹੜੀ ਲੋ ਤੋਂ ਜਿਹੜਾ ਹੀਟ ਵੇਵ ਚੱਲਦਾ ਸੀਗਾ, ਉਹਦੇ ਉਹਦੇ ਤੋਂ ਜਿਹੜੀ ਆਪਾਂ ਨੂੰ ਕੁਛ ਕੁ ਹੁਣ ਰਾਹਤ ਮਿਲਣਾ ਮਿਲਣੀ ਜਿਹੜੀ ਸਟਾਰਟ ਹੋ ਚੁੱਕੀ ਆ, ਕਿਉਂਕਿ ਆਸ ਕਰਦੇ ਹਾਂ ਵੀ ਤੁਹਾਨੂੰ ਸਾਡੀ ਜਿਹੜੀ ਜਾਣਕਾਰੀ ਹੈ ਇਹ ਚੰਗੀ ਲੱਗਦੀ ਹੈਗੀ ਆ, ਕਿਉਂਕਿ ਮੈਂ ਪਹਿਲਾਂ ਆਪਾਂ ਪਿਛਲੇ ਤਿੰਨ ਚਾਰ ਸਾਲ ਤੋਂ ਖੇਤੀਬਾੜੀ ਪ੍ਰਤੀ ਆਪਾਂ ਜਾਣਕਾਰੀ ਪਾ ਰਹੇ ਹੈਗੇ, ਕਿਉਂਕਿ ਹੁਣ ਮੌਸਮ ਦੇ ਸੰਬੰਧਿਤ ਵੀ ਜਾਣਕਾਰੀ ਦੇਣ ਦੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਕਿਉਂਕਿ ਖੇਤੀਬਾੜੀ ਨਾਲ ਮੌਸਮ ਦਾ ਵੀ ਇੱਕ ਵੱਡਾ ਰੋਲ ਹੈਗਾ। ਮੌਸਮ ਦੀ ਜਾਣਕਾਰੀ ਦਿੱਤੀ ਹੈ ਨਾ, ਸੱਤਰ ਪਰਸੈਂਟ ਅੱਸੀ ਪਰਸੈਂਟ ਜੇ ਸਹੀ ਜਾਂਦੀ ਹੈਗੀ ਆ, ਤਾਂ ਕਿਸਾਨ ਕਈ ਵਾਰ ਕੋਈ ਮੰਨ ਕੇ ਚੱਲੋ ਕਿਸੇ ਨੇ ਚਰੀ, ਮੱਕੀ, ਜਵਾਰ, ਬਾਜਰਾ ਹੈ ਨਾ ਬੀਜਣਾ ਹੋਵੇ, ਤਾਂ ਇੱਕ ਦੋ ਦਿਨ ਬੰਦਾ ਜਿਹੜਾ ਰੁਕ ਕੇ ਕੰਮ ਕਰ ਲੈਂਦਾ, ਉਹਦੇ ਨਾਲ ਕਿਸਾਨ ਦਾ ਜਿਹੜਾ ਫਾਇਦਾ ਹੋ ਜਾਂਦਾ ਹੈਗਾ। ਧੰਨਵਾਦ।